ਇਹ ਨਾ ਮਿਤੀ ਨੌਂ ਗਿਆਰਾਂ ਪੱਚੀ ਨੂੰ ਏਐਸਆਈ ਸੁਖਰਾਜ ਜੀ ਉਹਨਾਂ ਨੂੰ ਸੀਕ੍ਰੇਟ ਮਿਲੀ ਕਿ ਦੋ ਨੌਜਵਾਨ ਜਿਹੜੇ ਉਹ ਚੋਰੀਸ਼ੁਦਾ ਮੋਟਰਸਾਈਕਲ ਤੇ ਆਪਣੇ ਵਾਰਦਾਤ ਕਰਨ ਦੀ ਅਹ, ਰੈਕੀ ਕਰ ਰਹੇ ਨੇ ਵੀ ਕਿਤੇ ਬਿਲਡਿੰਗਾਂ ਤੇ ਬਲਾਸਟ ਕਰਨ ਵਾਸਤੇ ਸਰਕਾਰੀ ਤੇ ਜਾਂ ਫਿਰ ਚੌਕੀਆਂ ਥਾਣਿਆਂ ਤੇ। ਉਸ ਸੰਬੰਧੀ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਵੱਲੋਂ ਐਫ ਆਈ ਆਰ ਨੰਬਰ ਦੋ ਸੌ ਛੇ ਮਿਤੀ ਨੌਂ ਗਿਆਰਾਂ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ ਬੀ ਐਨ ਐਸ ਵਗੈਰਾ ਅਤੇ ਐਕਸਪਲੋਸਿਵ ਐਕਟ ਦਰਜ ਕਰਕੇ ਤਫਤੀਸ਼ ਕੀਤੀ। ਦੌਰਾਨੇ ਚੈਕਿੰਗ ਜਿਹੜਾ ਇਹ ਦੋ ਨੌਜਵਾਨ ਪੰਥਵੀਰ ਸਿੰਘ ਤੇ ਜਸਕੀਰ ਸਿੰਘ, ਦੋਵੇਂ ਪਿੰਡ ਪੁਰੀਆਂ ਦੇ ਨੇ, ਇਹਨਾਂ ਨੂੰ ਪੁਲ ਆਪਣੇ ਡਰੇਨ ਹਜ਼ਰੀ ਤੋਂ ਇਹਨੂੰ ਕਾਬੂ ਕੀਤਾ ਤੇ ਇਹਨਾਂ ਪਾਸੋਂ ਜੋ ਇਹਨਾਂ ਨੇ ਵਾਰਦਾਤਾਂ ਲਈ ਚੋਰੀ ਕੀਤਾ ਸੀ ਮੋਟਰਸਾਈਕਲ ਅਹ, ਅਹ, ਚੋਰੀ ਕੀਤਾ ਸੀ, ਬਰਾਮਦ ਕੀਤਾ ਉਹਨਾਂ ਨੂੰ ਏਐਸਆਈ ਵੱਲੋਂ ਮੌਕਾ ਤੇ। ਦੌਰਾਨੇ ਪੁੱਛਗਿੱਛ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਮੰਨੂ ਅਗਵਾਨ ਤੇ ਮਨ- ਮਨਿੰਦਰ ਬਿੱਲਾ ਜਿਹੜੇ ਹੈ ਗੈਂਗਸਟਰ ਜਿਹੜੇ ਇਹਨਾਂ ਦੇ ਨਾਲ ਜਿਹੜੇ ਦੇ ਸੰਬੰਧ ਨੇ, ਇਹਨਾਂ ਨੂੰ ਜਿਹੜੀ ਉੱਥੇ ਆਉਂਦੀ ਹੈ ਪੈਸਾ ਵੀ ਹੁੰਦਾ ਇਸ ਸੰਬੰਧ ਵਿੱਚ, ਤੇ ਉਹਨਾਂ ਵਾਰਦਾਤਾਂ ਕਰਨੀਆਂ ਸੀ ਇੱਥੇ ਬਟਾਲੇ ਦੇ ਵਿੱਚ, ਪਰ ਚੰਗੀ ਕਿਸਮਤ ਹੈ ਵੀ ਇਹ ਪਹਿਲਾਂ ਹੀ ਕਾਬੂ ਆ ਗਏ। ਕਾਰਵਾਈ ਇਹਨਾਂ ਨੂੰ ਅਰੈਸਟ ਪਾਈ ਹੈ, ਇਹਨਾਂ ਦਾ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਹੈ। ਪੁੱਛਗਿੱਛ ਚੱਲ ਰਹੀ ਹੈ ਇਹਦੇ ਸੰਬੰਧ ਵਿੱਚ।